ਪੁਲਿਸ ਕਮਿਸ਼ਨਰ ਟੰਗਰੇਸਰ ਥਾਣਾ اسلامਾਬਾਦ ਨੇ ਇੰਟਰ ਸਟੇਟ ਆਰਮ ਸਮਮਲਿੰਗ ਗੈਂਗ ਬਰਸਟ ਕੀਤਾ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 208 3024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2554 ਅਨਾਰ ਹਮਜ਼ਾ ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀ ਅਨਸਾਰੀ 3924 ਨੂੰ ਅਸੀਂ ਤਿੰਨ ਬੰਦੇ ਰੈਸ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪਤਲੀਗਰਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਦੇ ਕੋਲ ਆਪਣਾ Javed Khan ਕੋਲ ਨਜਾਇਜ਼ ਪਿਸਟਲ ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਦਾਗ ਗੁਰਪ੍ਰੀਤ ਸਿੰਘ ਪੁੱਲਰ ਜੀ ਉਹਨਾਂ ਦੇ ਨੋਟਿਸ ਲਿਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ Javed Khan ਨੂੰ ਨਾਲ ਹੀ ਉਹਦੇ ਨਾਲ Qasim ਵੀ ਸੀਗਾ ਤੇ Muhammad Akbar ਵੀ ਸੀ ਮਾ ਆਪਣਾ Javed Khan ਕੋਲ ਸਾਨੂੰ ਇੱਕ ਪਿਸਟਲ ਮਿਲਿਆ ਨਾਲ ਅਸੀਂ Muhammad ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਪਿਸਤਲ ਮਿਲੇ ਜਾਬਰ ਖਾਨ ਤੋਂ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲ ਵੀ 5 ਰਾਉਂਡ ਮਿਲੇ ਤੇ ਇਹ ਦੇ ਕਾਸਿਮ ਕੋਲੋ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਤੇ ਪੁੱਜ ਗਿਆ ਆਪਣਾ ਫਿਰ ਅੱਸੀ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ আলমੀ ਅਨਸਾਰੀ ਉਹਨੂੰ ਇੱਕੋ ਵੇਚਣਾ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਡਰੈਸ ਕੀਤਾ ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ ਤੇ ਜਿਹਨੂੰ ਵੇਚਿਆ ਸੀ আলমੀ ਅਨਸਾਰੀ ਨੂੰ ਅਸੀਂ ਉਹਦੇ ਕੋਲ ਵੀ ਇੱਕ ਅ ਬਿਸਤਲ ਬੱਤੀਬੋਰ ਦਾ ਰਿਕਵਰ ਕੀਤਾ ਤੇ ਹੁਣ ਅਸੀਂ 5 ਜਣਿਆਂ ਨੂੰ ਅ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਉਂਡ ਕਬਜ਼ੇ ਚ ਲੈ ਲਏ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ ਸਟੇ